ਪਿੱਛੇ ਥੋੜਾ ਪਿੱਛੇ ਤੂੰ ਵੀ ਇੱਧਰ ਇੱਧਰ ਆ, ਜੋੜਾ ਲਾ ਤੂੰ ਜੋੜਾ ਲੈ ਇੱਧਰ ਠੀਕ ਕਰ। ਅੱਜ ਤੋਂ ਬਾਅਦ ਸ਼ਰਾਬ ਪੀ ਕੇ ਗੁਰੂ ਘਰ ਜਾਓਗੇ? ਜਾਓਗੇ? ਹਾਂਜੀ, ਨਹੀਂ ਜਾਓਗੇ? ਤੁਹਾਨੂੰ ਕਿਹਨਾਂ ਨੇ ਛਡਾਇਆ? ਤੁਹਾਡੇ ਪ੍ਰਬੰਧਕਾਂ ਨੇ ਇੱਥੇ ਕਹਿ ਕੀ ਮੌਕਾ ਦੇ ਦਿਓ, ਪਿੰਡ ਦੀ ਬਦਨਾਮੀ ਨਾ ਕਰੋ। ਪੱਖਾ ਤੁਹਾਡੀ ਸਹੂਲਤ ਤੇ ਲਾਇਆ, ਪਰ ਤੁਸੀਂ ਗਲਤ ਉਹਦੀ ਵਰਤੋਂ ਕਰ ਰਹੇ ਜੀ।
ਨਹੀਂ ਜੀ, ਉੱਥੇ ਅੰਦਰ ਜਾਣਗੇ ਹੀ ਨਹੀਂ ਇਹ।
ਲੱਗੇ ਤੁਹਾਡੇ
ਦੇਖੋ, ਗੱਲ ਸੁਣ ਲਓ, ਜਿੰਦਾ ਮੈਂ ਲਾ ਦੇਣਾ, ਕਿਸੇ ਨੇ ਅੰਦਰ ਨਹੀਂ ਤੁਸੀਂ ਜਾਣਾ। ਜਿਹੜਾ ਗਿਆ ਸੀ ਮੁੜ ਕੇ ਨਹੀਂ ਛੁਡਾਉਣਾ।
ਅਸੀਂ ਆਪ
ਕਿ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ, ਤਮਾਕੂ ਨਹੀਂ ਖਾਣਾ। ਤੂੰ ਹੀ ਗੱਲ ਸੁਣਦਾ ਹੈ ਕਿ ਲਾਉਣਾ ਵਾ?
ਜੇ
ਜੇ ਸ਼ਰਾਬ ਪੀਂਦਾ ਤੂੰ ਵੱਜ ਗਿਆ, ਇੱਕ ਓੰਕਾਰ ਤੇਰੇ ਹੱਥ ਤੇ ਲਿਖਿਆ ਹੀ ਆ, ਲਿਖਿਆ ਆ, ਦਿਖਾ ਇਹਨੂੰ ਹੱਥ ਸਾਰੇ ਨੂੰ, ਸਾਰੇ ਨੂੰ ਦਿਖਾ ਦੇ। ਇਹ ਗੁਰਬਾਣੀ ਦਾ ਸ਼ਬਦ ਹੀ ਤੇ ਮੈਂ ਤੇਰਾ ਲਿਹਾਜ਼ ਨਹੀਂ ਕਰਨਾ। ਠੀਕ ਹੈ ਪ੍ਰਧਾਨ ਜੀ?
ਹਾਂਜੀ ਹਾਂਜੀ
ਜੇ ਸ਼ਰਾਬ ਪੀਂਦਾ ਤੈਨੂੰ ਮੈਂ ਵੇਖ ਲਿਆ ਕਿਤੇ ਤੇ ਸ਼ਰਾਬ ਪੀਤੀ ਫੜਿਆ ਗਿਆ ਤੂੰ, ਤੇ ਮੈਂ ਤੇਰਾ ਲਿਹਾਜ਼ ਨਹੀਂ ਕਰਨਾ। ਮੈਂ ਨੰਬਰ ਦੇ ਚਲਿਆ ਇਹਨਾਂ ਨੂੰ, ਦੱਸਣਾ ਮੈਨੂੰ ਇਹਨਾਂ ਨੇ ਆ। ਮੈਂ ਫਿਰ ਪ੍ਰਸ਼ਾਸਨ ਨੂੰ ਸੱਦਣਾ ਤੇ ਇਹਨਾਂ ਨੇ ਵਿੱਚ ਨਹੀਂ ਆਉਣਾ ਮੁੜ ਕੇ। ਠੀਕ ਹੈ ਜੀ?
ਨਹੀਂ, ਅਸੀਂ ਬਾਅਦ ਚ ਨਹੀਂ ਆਉਂਦੇ, ਹੁਣ ਤੁਹਾਡੇ ਮੂਹਰੇ ਬੇਨਤੀ ਕਰਨੀ ਆ।
ਤੂੰ ਤਮਾਕੂ ਨਹੀਂ ਲਾਉਣਾ ਅੱਜ ਤੋਂ ਬਾਅਦ, ਤੂੰ ਤਮਾਕੂ ਦੀ ਸ਼ਰਾਬ ਨਹੀਂ ਪੀਣੀ ਅੱਜ ਤੋਂ ਬਾਅਦ, ਠੀਕ ਆ?
ਹਾਂ, ਨਹੀਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਬਾਬਾ ਜੀ ਬਾਬਾ ਗੁਰੂ ਹਰਿੰਦਰ ਸਿੰਘ ਜੀ ਖੋਜਕੀਪੁਰ ਵਾਲੇ, ਅਸੀਂ ਜਦੋਂ ਪਿੰਡ ਮੋਰਾਂਵਾਲੀ ਵਿਖੇ ਗਏ, ਗੁਰਦੁਆਰਾ ਸਾਹਿਬ ਨਿੰਮ ਵਾਲਾ ਵੱਜਦਾ ਹੈ, ਜਿੱਥੇ ਗਿੰਦੇ ਦੇ ਨਾਂ ਤੇ ਇੱਕ ਵਿਅਕਤੀ ਗ੍ਰੰਥੀ ਦੀ ਡਿਊਟੀ ਕਰਦਾ ਆ ਰਿਹਾ ਸੀ, ਜਿਸ ਨੇ ਪਿੰਡ ਨੂਰਪੁਰ ਜੱਟਾਂ ਵਿਖੇ ਗੁਰੂ ਸਾਹਿਬ ਜੀ ਦੇ ਤੀਹ ਅੰਗ ਜ਼ਖਮੀ ਕੀਤੇ ਸਨ, ਬੇਅਦਬੀ ਕੀਤੀ ਸੀ। ਉਸ ਗੁਰੂ ਘਰ ਜਦੋਂ ਗਏ, ਉੱਥੇ ਗਿੰਦੇ ਦਾ ਭਰਾ ਹੀ ਇੱਕ ਚਾਚੇ ਦਾ ਇਹਦਾ ਪੁੱਤ, ਉਹ ਸ਼ਰਾਬ ਪੀ ਕੇ ਤੇ ਤਮਾਕੂ ਦੀ ਪੁੜੀ ਉਹਦੀ ਜੇਬ ਦੇ ਵਿੱਚ ਸੀ। ਜਦੋਂ ਅਸੀਂ ਮੌਕੇ ਤੇ ਗਏ ਤੇ ਉਹ ਗੁਰੂ ਘਰ ਵਿੱਚ ਚਾਰ ਦੀਵਾਰੀ ਦੇ ਅੰਦਰ ਪੱਖੇ ਦੇ ਥੱਲੇ ਬੈਠੇ ਹੋਏ ਸਨ ਤੇ ਤਮਾਕੂ ਮਲ ਰਹੇ ਸਨ। ਜਦੋਂ ਅਸੀਂ ਉੱਥੇ ਮੌਕੇ ਤੇ ਜਾ ਕੇ ਉਹਨਾਂ ਨੂੰ ਫੜਿਆ ਤੇ ਉਹਨਾਂ ਦੀ ਜਿਹੜਾ ਸਿੰਘਾਂ ਵੱਲੋਂ ਜ਼ਰੂਰ ਬਣਦੀ ਸਜ਼ਾ ਵੀ ਦਿੱਤੀ। ਪਿੰਡ ਵਾਲਿਆਂ ਨੂੰ ਅਸੀਂ ਇਹ ਫੈਸਲਾ ਜਥੇਬੰਦੀ ਵੱਲੋਂ ਦੇ ਕੇ ਆਏ ਹਾਂ ਕਿ ਇਹ ਗਿੰਦਾ ਜਿਹੜਾ ਵਿਅਕਤੀ ਹੈ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਨਾ ਗਮੀ ਤੇ ਨਾ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿੱਤੇ ਜਾਣਗੇ। ਫਿਰ ਇਸ ਬੰਦੇ ਦੀ ਜ਼ਮਾਨਤ ਪਿੰਡ ਵਿੱਚੋਂ ਕੋਈ ਦੇਵੇ ਨਾ। ਪਿੰਡ ਵਾਲਿਆਂ ਨੇ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਮੰਨਿਆ ਕਿ ਅਸੀਂ ਇਹਦੇ ਤੇ ਜ਼ਰੂਰ ਪਹਿਰਾ ਦੇਵਾਂਗੇ। ਸੰਗਤਾਂ ਨੂੰ ਬੇਨਤੀ ਹੈ ਕਿ ਹਰ ਗੁਰੂ ਘਰ ਵਿੱਚ ਧਿਆਨ ਰੱਖੋ, ਗੁਰੂ ਘਰ ਵਿੱਚ ਤਾਲੇ ਨਾ ਮਾਰੋ, ਗੁਰੂ ਘਰ ਵਿੱਚ ਪਹਿਰੇਦਾਰੀ ਜ਼ਰੂਰ ਕਰੋ। ਇਸ ਗੁਰੂ ਘਰ ਵਿੱਚ ਨੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਤੇ ਜਿਹੜੀ ਪ੍ਰਬੰਧਕ ਕਮੇਟੀ ਹੈ ਬਜ਼ੁਰਗਾਂ ਦੀ ਹੈ ਤੇ ਨੌਜਵਾਨਾਂ ਨੂੰ ਅੱਗੇ ਆਣ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਪਹਿਰੇਦਾਰੀ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।